ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਹਰ ਸੰਗਤ ਜੀ, ਮੈਂ ਤੁਹਾਡਾ ਕਿਹੜੇ ਸ਼ਬਦਾਂ 'ਚ ਸਤਿਕਾਰ ਕਰਾਂ? ਅੱਜ ਮੈਂ ਫੁੱਲੀ ਨਹੀਂ ਸਮਾ ਰਹੀ। ਪਰਮੇਸ਼ਰ ਦੀਆਂ ਸੰਗਤਾਂ ਬਹੁਤ ਜ਼ਿਆਦੀਆਂ ਪਰਮੇਸ਼ਰ ਨੇ ਭੇਜੀਆਂ ਤੇ ਆਪ ਵੀ ਆਏ ਆ। ਬੜਾ ਬੜਾ ਧੰਨਵਾਦ, ਬਹੁਤ ਬਹੁਤ ਸ਼ੁਕਰ ਕਰਦੀ ਹਾਂ। ਇਹਨਾਂ ਦੇ ਵਿੱਚ ਦੋ ਲਫ਼ਜ਼ ਮੈਂ ਕਹਿ ਰਹੀ ਹਾਂ ਕਵਿਤਾ ਦੇ। ਅੱਜ ਮੇਰੇ ਘਰ ਚੱਲ ਕੇ ਮੇਰੇ ਸਾਹਿਬ ਆਏ ਨੇ, ਤੇ ਮੈਨੂੰ ਚਾਅ ਚੜ੍ਹਿਆ, ਮੈਂ ਲੱਖ ਸ਼ਗਨ ਮਨਾਏ ਨੇ। ਅੱਜ ਮੇਰੇ ਘਰ ਚੱਲ ਕੇ ਮੇਰੇ ਸਾਹਿਬ ਆਏ ਨੇ, ਮੈਨੂੰ ਚਾਅ ਚੜ੍ਹਿਆ, ਮੈਂ ਲੱਖ ਸ਼ਗਨ ਮਨਾਏ ਨੇ। ਅੱਜ ਮੇਰਾ ਵਿਹੜਾ ਤੇ, ਨੀ ਅੱਜ ਮੇਰਾ ਵਿਹੜਾ ਤੇ ਘਰ ਸੁੰਦਰ ਲੱਗਦਾ ਏ, ਸਿੰਘਾਸਨ ਸਤਿਗੁਰ ਦਾ ਵਿੱਚ ਸੋਹਣਾ ਸਜਦਾ ਏ। ਨੀ ਅੱਜ ਮੇਰਾ ਵਿਹੜਾ ਤੇ ਘਰ ਸੁੰਦਰ ਲੱਗਦਾ ਏ, ਸਿੰਘਾਸਨ ਸਤਿਗੁਰ ਦਾ ਵਿੱਚ ਸੋਹਣਾ ਸਜਦਾ ਏ। ਸਾਰੀਆਂ ਸੰਗਤਾਂ ਨੇ ਰਲ ਮਿਲ ਫੁੱਲ ਵਰਸਾਏ ਨੇ, ਨੀ ਅੱਜ ਮੇਰੇ ਘਰ ਚੱਲ ਕੇ ਮੇਰੇ ਸਾਹਿਬ ਆਏ ਨੇ। ਮੈਨੂੰ ਚਾਅ ਚੜ੍ਹਿਆ, ਮੈਨੂੰ ਚਾਅ ਚੜ੍ਹਿਆ, ਮੈਂ ਲੱਖ ਸ਼ਗਨ ਮਨਾਏ ਨੇ। ਮੈਨੂੰ ਚਾਅ ਚੜ੍ਹਿਆ, ਮੈਂ ਲੱਖ ਸ਼ਗਨ ਮਨਾਏ ਨੇ। ਅੱਜ ਮੇਰੇ ਘਰ ਚੱਲ ਕੇ ਸਭ ਸੰਗਤਾਂ ਆਈਆਂ ਨੇ, ਅੱਜ ਮੇਰੇ ਘਰ ਚੱਲ ਕੇ ਸਭ ਸੰਗਤਾਂ ਆਈਆਂ ਨੇ। ਨੀ ਮੈਨੂੰ ਚਾਅ ਚੜ੍ਹਿਆ, ਨੀ ਮੈਨੂੰ ਚਾਅ ਚੜ੍ਹਿਆ, ਮੈਂ ਲੱਖ ਸ਼ਗਨ ਮਨਾਏ ਨੇ। ਮੈਨੂੰ ਚਾਅ ਚੜ੍ਹਿਆ, ਮੈਂ ਲੱਖ ਸ਼ਗਨ ਮਨਾਏ ਨੇ। ਅੱਜ ਮੇਰਾ ਵਿਹੜਾ ਤੇ ਘਰ ਸੁੰਦਰ ਲੱਗਦਾ ਏ, ਸਿੰਘਾਸਨ ਸਤਿਗੁਰ ਦਾ ਵਿੱਚ ਸੋਹਣਾ ਸਜਦਾ ਏ। ਅੱਜ ਮੇਰੇ ਘਰ ਚੱਲ ਕੇ ਮੇਰੀ ਭੈਣ ਜੀ ਆਏ ਨੇ, ਅੱਜ ਮੇਰੇ ਘਰ ਚੱਲ ਕੇ ਮੇਰੇ ਭੈਣ ਜੀ ਆਏ ਨੇ। ਹਲੇ ਆਏ ਨਹੀਂ ਪਰ ਆਉਣਾ। ਮੈਨੂੰ ਚਾਅ ਚੜ੍ਹਿਆ ਤੇ ਮੈਨੂੰ ਚਾਅ ਚੜ੍ਹਿਆ, ਮੈਂ ਲੱਖ ਸ਼ਗਨ ਮਨਾਏ ਨੇ। ਤੇਲ ਚੋ ਕੇ ਤੇ ਬਰੂਹਾਂ ਚੋਂ ਲੰਘਾਏ ਨੇ, ਨੀ ਤੇਲ ਚੋ ਕੇ ਤੇ ਬਰੂਹਾਂ ਚੋਂ ਲੰਘਾਏ ਨੇ। ਨੀ ਅੱਜ ਮੇਰੇ ਘਰ ਚੱਲ ਕੇ ਮੇਰੇ ਭੈਣ ਜੀ ਆਏ ਨੇ। ਆ ਕਿਹੜੀ ਸੰਗਤ ਘਰੇ ਆਈ ਨੀ, ਫੁੱਲ ਖਿੜ ਗਏ ਨੇ ਸੂਏ। ਆ ਕਿਹੜੀ ਸੰਗਤ ਘਰ ਆਈ ਨੀ, ਫੁੱਲ ਖਿੜ ਗਏ ਨੇ ਚਿੱਟੇ। ਮੇਰੇ ਸਾਹਿਬ ਦੀ ਸੰਗਤ ਘਰ ਆਈ ਨੀ, ਫੁੱਲ ਖਿੜ ਗਏ ਨੇ ਸੂਏ। ਮੇਰੇ ਸਾਹਿਬ ਦੀ ਸੰਗਤ ਘਰ ਆਈ ਨੀ, ਫੁੱਲ ਖਿੜ ਗਏ ਨੇ ਸੂਏ। ਕਿੱਥੇ ਤੇ ਬੈਠਣ ਮੇਰੇ ਸਾਹਿਬ ਦੀਆਂ ਸੰਗਤਾਂ, ਕਿੱਥੇ ਤੇ ਬੈਠਣ ਮੇਰੇ ਸਾਹਿਬ ਦੀਆਂ ਸੰਗਤਾਂ, ਕਿੱਥੇ ਤੇ ਬੈਠਣ ਸਾਹਿਬ ਆਪ ਨੀ, ਫੁੱਲ ਖਿੜ ਗਏ ਨੇ ਸੂਏ। ਕਿਹੜੀ ਸੰਗਤ ਘਰ ਆਈ ਨੀ, ਫੁੱਲ ਖਿੜ ਗਏ ਨੇ ਸੂਏ। ਇੰਨੇ ਨਾਲ ਹੀ ਮੈਂ ਹਰ ਸੰਗਤ ਜੀ, ਜੇ ਕੋਈ ਗਲਤੀ ਹੋ ਗਈ ਹੋਵੇ ਕਵਿਤਾ ਕਰਦਿਆਂ ਤੇ ਮਾਫ ਕਰਨਾ, ਕੋ ਟਾਈਮ ਜ਼ਿਆਦਾ ਲੱਗ ਰਿਹਾ ਆ। ਠੀਕ ਹੈ, ਮਾਫ ਕਰਨਾ, ਮਾਫ ਕਰਨਾ, ਮਾਫ ਕਰਨਾ। ਸੋ ਹੰਗ ਮਾਰਾ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।